ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਤੋਕੜ ਗੱਭਣ ਮੱਝ ਵਿਕਾਊ ਆ ਜੀ, ਮਗਰ ਹੈਗਾ ਕੱਟਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਦਰਸ਼ਨ ਖਾਨ।
ਪਿੰਡ?
ਘੰਡਾ ਬੰਨਾ।
ਜ਼ਿਲ੍ਹਾ?
ਬਠਿੰਡਾ ਜੀ।
ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ।
ਮੱਝ ਵੀਰੇ ਸੱਤਵਾਂ ਮਹੀਨਾ ਲੱਗਿਆ ਵਾ।
ਹਾਂਜੀ।
ਗੱਭਣ ਨੂੰ।
ਹਾਂਜੀ।
ਦੁੱਧ ਹੈਗਾ 3.5 ਕਿਲੋ ਇੱਕ ਟਾਈਮ ਮਿਲਦੀ ਸਵੇਰ ਵੇਲੇ ਬੱਚੇ ਤੇ।
ਅੱਛਾ ਜੀ। ਤੇ ਬੱਚਾ?
ਹਾਂ, ਥਣ ਦੀ ਬੱਚਾ ਕੱਟਾ ਜੀ ਮਗਰ।
ਬੱਚਾ ਕੱਟਾ ਜੀ।
ਹਾਂ, ਥਣ ਦੀ ਪੂਰੀ ਸਾਫ ਆ, ਕਲੀਅਰ ਆ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਜੇ ਕੱਟੀ ਹੁੰਦੀ ਕਿਆ ਬਾਤ ਸੀ। ਠੀਕ ਹੈ ਜੀ।
ਤੀਜੇ ਸੂਏ ਨੂੰ ਗੱਭਣ ਆ।
ਅੱਛਾ ਜੀ, ਤੀਜੇ ਸੂਏ ਨੂੰ ਗੱਭਣ ਜੀ।
ਹਾਂਜੀ।
ਤੇ ਰੇਟ ਭਰਾ ਜਾਇਜ਼ ਜ਼ਿਆਦਾ?
ਰੇਟ ਵੀਰੇ ਇਹਦਾ 87,000 ਰੁਪਇਆ ਜਾਏ।
87,000। ਲੋ ਭਰਾ ਚੰਗਾ ਕੱਦ ਬੈਠਾ ਤੇ ਸਿੰਗੀ ਸੁੰਗੀ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ। ਹਾਂ।
ਤੋਰ ਕੇ ਦਿਖਾ ਦਿਓ ਭਰਾ। ਲੋ ਜੀ ਪੁੱਤ ਬਾਹਰ ਖੋਲ ਦੋ, ਲੰਘ ਜੂ। ਲੋ ਜੀ ਕੱਦ ਬੈੱਡ ਚੰਗਾ ਸੁੱਖ ਨਾਲ ਕਰਮਾਂ ਵਾਲੀ ਦਾ, ਬੂਰੀ ਮੱਝ ਤੇ 3.5 ਕਿਲੋ ਇੱਕ ਡੰਗ ਬਾਈ ਕਹਿੰਦਾ ਮਿਲਦੀ ਆ, ਉਹ ਵੀ ਕੱਟੇ ਤੇ। ਠੀਕ ਹੈ ਜੀ। ਲੋ ਜੀ ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ। ਲਓ ਜੀ। ਮੋੜ ਲਈ। ਲਓ ਜੀ ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੀ। ਲਓ ਜੀ। ਠੀਕ ਹੈ ਜੀ। ਲਓ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ ਜੀ।
ਬਠਿੰਡਾ ਜੀ।
ਠੀਕ ਹੈ ਜੀ। ਲਓ ਜੀ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.